ਇਨਵੈਸਟੀਗੇਸ਼ਨ ਦਾ ਪਾਰਟ ਆ ਉਹ। ਤੁਸੀਂ ਆ ਗਏ ਪਰ ਤੁਸੀਂ ਸੱਚੇ ਹੋ ਜੇ, ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ। ਕਾਹਨੂੰ ਕੇਸ ਦਾ ਟ੍ਰਾਇਲ ਕਾਹਦੇ ਵਾਸਤੇ ਆ? ਕਿ ਇਦੋਂ ਪਹਿਲਾਂ ਇਹਨਾਂ ਦਾ ਐਨਡੀਪੀਐਸ ਦੇ ਪਰਚੇ ਨਾਲ ਨਾਂ ਜੁੜਿਆ, ਹੁਣ ਵਿਜੀਲੈਂਸ ਨੇ ਆਮਦਨ ਤੋਂ ਵੱਧ ਸੋਰਸ ਦੇ ਆਧਾਰ ਤੇ ਚੱਕ ਲਿਆ ਉਹਨਾਂ ਨੇ ਵੀ ਇੰਨੀ ਪ੍ਰਾਪਰਟੀ ਇਹਦੇ ਕੋਲ ਜ਼ਿਆਦਾ ਆਈ ਹੈ, ਕਿੱਥੋਂ ਆਈ ਹੈ?
ਕੀ ਹੋਰ ਕੀ ਲੱਗਦਾ ਹੁਣ ਇਹਦੇ ਵਿੱਚ ਨਾਮੀ ਸਿੰਗਰ ਵੀ ਇਨਵੋਲਵ ਹੋ ਸਕਦੇ ਨੇ?
ਤੁਸੀਂ ਚਲੋ ਬੇਲ ਤੇ ਆਏ ਹੋ, ਕੋਈ ਚੰਗਾ ਕੰਮ ਤਾਂ ਨਹੀਂ ਕੀਤਾ ਜਿਹੜਾ ਤੁਸੀਂ ਇੰਨਾ ਉੱਭਰ ਕੇ ਬੋਲਦੇ ਹੋ। ਤੁਸੀਂ ਥੋੜਾ ਜਿਹਾ ਸੋਚੋ ਤਾਂ ਸਹੀ ਬੋਲਣ ਲੱਗੇ, ਤੁਹਾਨੂੰ ਆਉਣਾ ਚਾਹੀਦਾ ਵੀ ਐਨਡੀਪੀਐਸ ਦੇ ਪਰਚੇ 'ਚ ਫੜੇ ਗਏ ਆ ਤੇ ਆਪਾਂ ਯਾਰ ਫੁਕਰੀਆਂ ਮਾਰਦੇ ਆ। ਜੇ ਤੁਹਾਡੀ 80,000 ਰੁਪਏ ਤਨਖਾਹ ਹੈ ਤੁਸੀਂ ਕਹਿਤਾ ਤੇ ਤੁਸੀਂ ਲੋਨ ਵੀ ਭਰਦੇ ਹੋ। ਮੈਂ ਕਹਿਣਾ ਸਰਕਾਰੀ ਮੁਲਾਜ਼ਮ ਹੈ ਜੀ, ਜਦੋਂ ਇੱਕ ਲੋਨ ਲੈਂਦਾ, ਕੋਈ ਹੁੰਦੇ ਆ ਮੁਲਾਜ਼ਮ ਲੈਂਦੇ ਵੀ ਕੁੜੀ ਦਾ ਵਿਆਹ ਕਰਨਾ ਸੀ, ਕੋਈ 20-30 ਲੱਖ ਦਾ ਲੈ ਲਿਆ, ਉਹਨਾਂ ਦੀ ਸਾਰੀ ਉਮਰ ਟੱਪ ਜਾਂਦੀ ਹੈ ਜੀ। ਹੁਣ 35 ਲੱਖ ਦੀ ਟੋਟਲ ਇਹਨਾਂ ਦੀ ਬੁਲਟ ਵਗੈਰਾ ਰਲਾ ਕੇ, ਗੱਡੀਆਂ ਰਲਾ ਕੇ, ਫੋਨ ਰਲਾ ਕੇ ਜੀ ਟੋਟਲ ਵੀ ਇਹਨਾਂ ਦੀ ਸੀਗੀ ਕਮਾਈ, ਵੈਲਿਊ ਪਾਈ ਸੀ ਜਦੋਂ ਤੇ। ਪਰ ਇਹਨਾਂ ਦੀ ਜਿਹੜੀ ਸਾਬਤ ਹੁੰਦੀ ਸੀ 1 ਕਰੋੜ ਤੇ 3-4 ਲੱਖ ਦੇ ਖਣੀ 8 ਲੱਖ ਦੇ ਆਸੇ-ਪਾਸੇ ਸੀਗੀ। ਬਾਕੀ 35-40 ਲੱਖ ਰੁਪਈਆ ਵੀ ਉਹ ਕਿੱਥੋਂ ਆਇਆ ਉਹਦੀ ਜਾਂਚ ਹੋਣੀ ਹੈ। ਅਸੀਂ ਕਿਹਾ ਵੀ ਤੁਸੀਂ ਮੋਬਾਈਲ ਦੀ ਜਾਂਚ ਕਰ ਲਓ, ਵੀ ਗੱਡੀ ਦੀ ਜਾਂਚ ਕਰ ਲਓ, ਘੜੀ ਦੀ ਜਾਂਚ ਕਰ ਲਓ ਵੀ ਰੋਲੈਕਸ ਦੀ ਨਹੀਂ।
ਘੜੀ ਦੀ ਜਾਂਚ ਕਰ ਲਓ,
ਜਾਂ ਉਹਨਾਂ ਨੇ ਕਿਹਾ ਸਾਨੂੰ ਫੋਨ ਬਾਹਰੋਂ ਆਇਆ, ਬਾਹਰੋਂ ਭੇਜ ਦਿੰਦੇ, ਘੜੀਆਂ ਵੀ ਬਾਹਰੋਂ ਭੇਜ ਦਿੰਦੇ ਆ। ਇਹ ਤਾਂ ਚਲੋ ਉਹਨਾਂ ਨੇ ਜਾਂਚ ਕਰਨੀ ਹੈ ਜੀ, ਇਹਨਾਂ ਨੇ interview ਕਰਕੇ ਹੋਇਆ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਥਾਰ ਵਾਲੀ ਬੀਬੀ ਅਮਨਦੀਪ ਕੌਰ ਫੇਰ ਇੱਕ ਦੋ ਦਿਨਾਂ ਤੋਂ ਜਿਹੜੀ ਚਰਚਾ ਦੇ ਵਿੱਚ ਹੈ। ਚਰਚਾ ਦੇ ਵਿੱਚ ਕਿਉਂ ਹੈ? ਕਿਉਂਕਿ ਜ਼ਮਾਨਤ ਤੇ ਬਾਹਰ ਆਉਂਦੇ ਨੇ, ਜ਼ਮਾਨਤ ਤੇ ਹਰੇ ਆਇਆ ਨੂੰ ਥੋੜੇ ਦਿਨ ਹੀ ਹੋਏ ਹੁੰਦੇ ਆ ਤੇ ਨਾਲ ਦੀ ਨਾਲ ਜਿਹੜਾ ਵਿਜੀਲੈਂਸ ਉਹਨਾਂ ਨੂੰ ਪੁੱਛਗਿੱਛ ਦੇ ਲਈ ਲੈ ਜਾਂਦਾ ਤੇ ਉਸ ਤੋਂ ਬਾਅਦ ਵੱਡੀ ਕਾਰਵਾਈ ਹੁੰਦੀ ਹੈ। ਇਸ ਕਾਰਵਾਈ ਦੀ ਗੱਲਬਾਤ ਕਰਦੇ ਆ, ਅਰਸ਼ਦੀਪ ਸਿੰਘ ਸਿੱਧੂ ਐਡਵੋਕੇਟ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈ ਨੂੰ?
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ
ਬਾਈ ਜੀ, ਜੋ ਕਾਰਵਾਈ ਹੋਈ ਹੈ ਵਿਜੀਲੈਂਸ ਬਿਊਰੋ ਨੇ ਬਹੁਤ ਵਧੀਆ ਕੀਤੀ ਹੈ ਜੀ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦਾ ਐਨਡੀਪੀਐਸ ਦੇ ਪਰਚੇ ਨਾਲ ਨਾਂ ਜੁੜਿਆ, ਹੁਣ ਵਿਜੀਲੈਂਸ ਨੇ ਆਮਦਨ ਤੋਂ ਵੱਧ ਸੋਰਸ ਦੇ ਆਧਾਰ ਤੇ ਚੱਕ ਲਿਆ ਉਹਨਾਂ ਨੇ ਵੀ ਇੰਨੀ ਪ੍ਰਾਪਰਟੀ ਇਹਦੇ ਕੋਲ ਜ਼ਿਆਦਾ ਆਈ ਹੈ, ਕਿੱਥੋਂ ਆਈ ਹੈ। ਬਾਕੀ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦੀ ਮੱਕੜ ਸਾਹਿਬ ਨੇ interview ਕੀਤੀ ਸੀ, ਉਹ 'ਚ ਬਹੁਤ ਖੁੱਲ੍ਹ ਕੇ ਬੋਲਦੇ ਸੀਗੇ ਜੀ ਵੀ ਕੁੱਤਿਆਂ ਦੀ ਗੱਲ ਚੱਲਦੀ ਸੀ ਵੀ ਤੁਸੀਂ ਚਲੋ ਬੇਲ ਤੇ ਆਏ ਹੋ, ਕੋਈ ਚੰਗਾ ਕੰਮ ਤਾਂ ਨਹੀਂ ਕੀਤਾ ਜਿਹੜਾ ਤੁਸੀਂ ਇੰਨਾ ਉੱਭਰ ਕੇ ਬੋਲਦੇ ਹੋ। ਤੁਸੀਂ ਥੋੜਾ ਜਿਹਾ ਸੋਚੋ ਤਾਂ ਸਹੀ ਬੋਲਣ ਲੱਗੇ, ਤੁਹਾਨੂੰ ਆਉਣਾ ਚਾਹੀਦਾ ਵੀ ਐਨਡੀਪੀਐਸ ਦੇ ਪਰਚੇ 'ਚ ਫੜੇ ਗਏ ਆ ਤੇ ਆਪਾਂ ਯਾਰ ਫੁਕਰੀਆਂ ਮਾਰਦੇ ਆ। ਆਪਾਂ ਲੀਡਰ ਆ ਜਿਹੜੇ ਓਪੋਜੀਸ਼ਨ, ਐਡਾ ਸੁਖਪਾਲ ਖਹਿਰੇ ਆ, ਚਲੋ ਬਹੁਤ ਚੰਗੇ ਬੰਦੇ ਆ ਵੀ ਆਪਾਂ ਬੋਲੀਏ ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਆ ਉਹ। ਤੁਸੀਂ ਆ ਗਏ ਪਰ ਤੁਸੀਂ ਸੱਚੇ ਹੋ ਜੇ, ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ। ਕਾਹਨੂੰ ਕੇਸ ਦਾ ਟ੍ਰਾਇਲ ਕਾਹਦੇ ਵਾਸਤੇ ਆ? ਵੀ ਤੁਸੀਂ ਕੋਰਟ 'ਚ ਆਏ ਥੋੜੀ ਜਾ ਕੇ ਕਹਿ ਦੋਗੇ ਵੀ ਅਸੀਂ ਤਾਂ ਇਹ ਕੰਮ ਕੀਤਾ ਹੀ ਨਹੀਂ। ਟ੍ਰਾਇਲ ਹੈ, ਇਨਵੈਸਟੀਗੇਸ਼ਨ ਹੋਣੀ ਹੈ। ਜੇ ਤੁਸੀਂ ਸੱਚੇ ਹੋਏ ਵੀ ਤੁਸੀਂ ਝੂਠੇ ਫਸਾਏ ਗਏ ਹੋ ਤਾਂ ਫਿਰ ਤੁਸੀਂ ਬਰੀ ਹੋ ਜਾਓਗੇ, ਤੇ ਜਿਨ੍ਹਾਂ ਨੇ ਤੁਹਾਡੇ ਖਿਲਾਫ ਕੀਤਾ ਤੁਸੀਂ ਉਹਨਾਂ ਤੇ ਕਾਰਵਾਈ ਕਰਾ ਲਿਓ। ਜਦੋਂ ਕਾਨੂੰਨ 'ਚ ਆ ਗਿਆ ਜੀ, ਕੋਰਟ 'ਚ ਆ ਗਿਆ ਕੰਮ, ਤੁਸੀਂ ਕੋਰਟ ਦੇ ਹਿਸਾਬ ਨਾਲ ਚੱਲੋ। ਤੁਸੀਂ ਪਹਿਲਾਂ ਹੀ ਡਿਸਾਈਡ ਕਰੀ ਜਾਂਦੇ ਹੋ ਸਾਰਾ ਕੁਝ।
ਕੀ ਲੱਗਦਾ ਇਹ ਮੱਕੜ ਸਾਹਿਬ ਦੀ interview ਤੋਂ ਬਾਅਦ ਬੀਬੀ ਚਰਚਾ ਦੇ ਵਿੱਚ ਫੇਰ ਆ ਗਈ, ਕੀ ਲੱਗਦਾ ਉਹ ਵੀਡੀਓ ਕਰਕੇ ਪੰਗਾ ਪੈ ਗਿਆ ਫਿਰ ਬੀਬੀ ਦਾ?
ਵੀਡੀਓ ਕਰਕੇ ਪਿਆ ਬਾਈ ਜੀ, ਕਿਉਂਕਿ ਆਪਾਂ ਉੱਥੇ ਬਹੁਤ ਬੰਦਿਆਂ ਨੂੰ ਚੈਲੰਜ ਕਰਤਾ ਵੀ ਉੱਥੇ ਜਿਹੜਾ ਕੁਝ ਕੀਤਾ ਉਹ ਤਾਂ ਫਿਰ ਸਾਰਾ ਕੁਝ ਹੀ ਝੂਠਾ ਹੋ ਗਿਆ। ਉਹਨਾਂ ਨੇ ਕਿਹਾ ਵੀ ਅਸੀਂ ਕਿਹਾ ਵੀ ਤੁਸੀਂ ਮੋਬਾਈਲ ਦੀ ਜਾਂਚ ਕਰ ਲਓ, ਵੀ ਗੱਡੀ ਦੀ ਜਾਂਚ ਕਰ ਲਓ, ਘੜੀ ਦੀ ਜਾਂਚ ਕਰ ਲਓ ਵੀ ਰੋਲੈਕਸ ਦੀ ਨਹੀਂ।
ਘੜੀ ਦੀ ਜਾਂਚ ਕਰ ਲਓ,
ਜਾਂ ਉਹਨਾਂ ਨੇ ਕਿਹਾ ਸਾਨੂੰ ਫੋਨ ਬਾਹਰੋਂ ਆਇਆ, ਬਾਹਰੋਂ ਭੇਜ ਦਿੰਦੇ, ਘੜੀਆਂ ਵੀ ਬਾਹਰੋਂ ਭੇਜ ਦਿੰਦੇ ਆ। ਇਹ ਤਾਂ ਚਲੋ ਉਹਨਾਂ ਨੇ ਜਾਂਚ ਕਰਨੀ ਹੈ ਜੀ, ਇਹਨਾਂ ਨੇ interview ਕਰਕੇ ਹੋਇਆ ਵੀ ਇਹਨਾਂ ਨੇ ਸਾਰਿਆਂ ਨੇ ਝੂਠੇ ਪਾਤਾ ਵੀ ਮੈਂ ਹੀ ਸੱਚੇ ਆ। ਚਲੋ ਸੱਚੇ ਹੋ, ਕੋਰਟ ਨੇ ਦੇਖਣਾ, ਟ੍ਰਾਇਲ ਚੱਲਣਾ, ਉੱਥੇ ਡਿਸਾਈਡ ਹੋਣਾ, ਤੁਸੀਂ ਕਿਵੇਂ ਡਿਸਾਈਡ ਕਰ ਦੋਗੇ ਪਹਿਲਾਂ?
ਕੀ ਲੱਗਦਾ ਬੀਬੀ ਨੂੰ ਸੇਖੀਆਂ ਮਾਰਦੀਆਂ, ਫੁਕਰੀਆਂ ਮਾਰਦੀਆਂ ਮਹਿੰਗੀਆਂ ਪੈ ਗਈਆਂ ਫਿਰ?
ਮਹਿੰਗੀਆਂ ਪੈ ਗਈਆਂ ਬਾਈ ਜੀ। ਹੁਣ 2-3 ਤਾਂ ਕੱਲ ਪੇਸ਼ ਕੀਤੇ ਸੀ ਇੱਥੇ ਬਠਿੰਡੇ ਕੋਰਟ 'ਚ ਵਿਜੀਲੈਂਸ ਬਿਊਰੋ ਨੇ, ਤੇ 2-3 ਦਿਨਾਂ ਦਾ ਰਿਮਾਂਡ ਮਿਲਿਆ। ਤੇ ਦੇਖੋ ਕੁਝ ਹੋਰ ਵੀ ਸਾਹਮਣੇ ਆਉਂਦਾ, ਕਿਉਂਕਿ ਕਈ IPS ਅਫਸਰਾਂ ਦਾ ਵੀ ਕਹਿੰਦੇ ਵੀ ਨਾ ਜੁੜਿਆ ਇਹਦੇ ਵਿੱਚ, ਹੋ ਸਕਦਾ ਉਹ ਵੀ ਅੱਗੇ ਆ ਜਾਏ ਕੋਈ।
ਕੀ ਲੱਗਦਾ ਹੁਣ ਜਿਹੜੀ ਪ੍ਰਾਪਰਟੀ ਆ ਤੁਹਾਡੇ ਮੁਤਾਬਕ ਜਾਣੀਏ ਤਾਂ ਕਿੰਨੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਕੀਤੀ ਹੈ ਤੇ ਕੀ ਕਾਰਵਾਈ ਹੋਊਗੀ ਹੋਰ ਵੀ ਉਹਨਾਂ ਤੇ?
1 ਕਰੋੜ 35 ਲੱਖ ਦੀ ਟੋਟਲ ਇਹਨਾਂ ਦੀ ਬੁਲਟ ਵਗੈਰਾ ਰਲਾ ਕੇ, ਗੱਡੀਆਂ ਰਲਾ ਕੇ, ਫੋਨ ਰਲਾ ਕੇ ਜੀ ਟੋਟਲ ਵੀ ਇਹਨਾਂ ਦੀ ਸੀਗੀ ਕਮਾਈ, ਵੈਲਿਊ ਪਾਈ ਸੀ ਜਦੋਂ ਤੇ। ਪਰ ਇਹਨਾਂ ਦੀ ਜਿਹੜੀ ਸਾਬਤ ਹੁੰਦੀ ਸੀ 1 ਕਰੋੜ ਤੇ 3-4 ਲੱਖ ਦੇ ਖਣੀ 8 ਲੱਖ ਦੇ ਆਸੇ-ਪਾਸੇ ਸੀਗੀ, ਬਾਕੀ 35-40 ਲੱਖ ਰੁਪਈਆ ਵੀ ਉਹ ਕਿੱਥੋਂ ਆਇਆ ਉਹਦੀ ਜਾਂਚ ਹੋਣੀ ਹੈ ਜੀ। ਇਹਨਾਂ ਦੀ ਜਿਹੜੀ ਕੋਠੀ ਸੀ ਵਿਰਾਟ ਗ੍ਰੀਨ ਉੱਥੇ ਮਲਤਾਨੀਆ ਰੋਡ ਤੇ, ਇਹ ਪੰਪ ਦੇ ਸਾਹਮਣੇ, 99 ਲੱਖ ਰੁਪਏ ਉਹਦੀ ਕੀਮਤ ਸੀਗੀ ਜੀ।
ਅੱਛਾ,
ਤੇ ਇੱਕ ਪਲਾਟ ਸੀ ਇਹਨਾਂ ਦਾ ਡ੍ਰੀਮ ਸਿਟੀ ਬਠਿੰਡਾ, ਤੇ ਉਹ ਖਣੀ 101 12 ਲੱਖ ਦਾ ਹੀ ਸ਼ਾਇਦ, ਨਹੀਂ 18 ਲੱਖ 12 ਹਜ਼ਾਰ ਦਾ।
ਅੱਛਾ।
ਤੇ ਥਾਰ ਦੀ ਕੀਮਤ ਸੀ 14 ਲੱਖ ਪਾਈ ਸੀ ਜੀ।
ਅੱਛਾ।
ਬੁਲਟ ਸੀ ਇੱਕ 170 ਦਾ, ਤੇ ਆਈਫੋਨ ਜਿਹੜਾ ਉਹਨਾਂ ਦਾ ਸੀਗਾ ਉਹਦੀ 45,000 ਕੀਮਤ ਸੀ।
ਦੋ ਆਈਫੋਨ ਮਿਲੇ ਆ।
ਹਾਂਜੀ, ਉਹ ਕੋਈ 8-10 ਹਜ਼ਾਰ ਦੇ ਰੋਲੈਕਸ ਦੀ ਘੜੀ ਸੀਗੀ ਜਿਹੜੀ ਕਹਿੰਦੇ ਸੀ ਵੀ ਇਹ ਓਰੀਜਨਲ ਨਹੀਂ, ਉਹਦੀ ਲੱਖ ਰੁਪਏ ਕੀਮਤ ਪਾਈ ਹੈ।
ਅੱਛਾ, ਉਹ ਤਾਂ ਉਹਦਾ ਘੜੀ ਦਾ ਵੀ ਚੈਲੰਜ ਕਰਦੇ ਸੀ, ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਚੁੱਕੇ ਵੀ ਅਸੀਂ ਤਾਂ ਘੜੀ ਵੱਧ ਤੋਂ ਵੱਧ 10,000 ਵਾਲੀ ਪਾ ਲੈਂਦੇ ਆ, 15,000 ਵਾਲੀ ਪਾ ਲੈਂਦੇ ਆ, ਇੱਕ ਕਾਂਸਟੇਬਲ ਇੰਨੀ ਮਹਿੰਗੀ ਘੜੀ ਲੈ ਕੇ ਆਉਂਦੀ ਹੈ। ਉਹ ਕਹਿੰਦੀ ਸੀ ਮੇਰੀ ਘੜੀ ਦੀ ਜਾਂਚ ਕਰਾ ਲਓ, ਮੇਰੀ ਥਾਰ ਦੀ ਜਾਂਚ ਕਰਾ ਲਓ, ਮੇਰੇ ਮੋਬਾਈਲ ਦੀ ਜਾਂਚ ਕਰਵਾ ਲਓ। ਹੁਣ ਫਿਰ ਜਾਂਚ ਨੂੰ ਕਿਵੇਂ ਵੇਖਦੇ ਹੋ?
ਜਾਂਚ ਨੂੰ ਉਹਨਾਂ ਨੇ ਕਿਹਾ ਜੀ ਵੀ ਸਾਡੀ, ਚਲੋ ਉਹਨਾਂ ਨੇ ਕਿਹਾ ਓਰੀਜਨਲ ਹੀ ਰੋਲੈਕਸ ਦੀ, ਹੁਣ ਲੱਖ ਰੁਪਏ ਦੀ ਨਾ ਤਾਂ ਕੋਈ ਫਸਟ ਕਾਪੀ ਆਉਂਦੀ ਹੈ ਨਾ ਡੁਪਲੀਕੇਟ ਆਉਂਦੀ ਹੈ ਜੀ। ਉਹਨਾਂ ਨੇ ਪੁਰਾਣੀ ਦੀ ਵੈਲਿਊ ਪਾਈ ਹੋਣੀ, ਓਰੀਜਨਲ ਹੀ ਹੋਣੀ ਹੈ ਜੀ। ਹੁਣ ਜੇ ਲੱਖ ਰੁਪਏ ਦੀ ਘੜੀ ਫਿਰ ਕੋ ਚਲੋ ਸਾਬਤ ਕਰਨਗੇ ਵੀ ਕਿੱਥੋਂ ਇੰਨੀ ਆਮਦਨ ਲੈ ਕੇ ਆਏ।
ਤੁਹਾਡਾ ਵੀ ਕੋਈ ਦੋਸਤ ਹੋਊਗਾ ਪੰਜਾਬ ਪੁਲਿਸ ਦੇ ਵਿੱਚ, ਮੇਰੇ ਵੀ ਕਈ ਦੋਸਤ ਨੇ, ਤਾਂ ਕੋਈ ਘੜੀ ਲੱਖ ਰੁਪਏ ਦੀ ਰੱਖਣ ਵਾਲਾ ਹੈਗਾ ਜਾਂ ਕੋਈ 1 ਕਰੋੜ ਦੀ ਪ੍ਰਾਪਰਟੀ ਰੱਖਣ ਵਾਲਾ ਹੈਗਾ? ਖਰਚੇ ਵੀ ਬਹੁਤ ਹੁੰਦੇ ਨੇ ਬੰਦੇ ਦੇ।
ਚਲੋ ਬਾਈ ਜੀ, ਘਰ ਬਾਰ ਹੁੰਦਾ, ਤੁਸੀਂ ਘਰ ਪਾ ਲਿਆ, ਚਲੋ ਇੱਕ, ਕਿਉਂਕਿ ਇੱਕ ਬੰਦੇ ਨੂੰ ਜਿਹੜਾ ਜ਼ੋਰ ਲਾਉਂਦਾ ਵੀ ਆਪਾਂ ਘਰ ਪਾਉਣਾ ਇੱਕ ਜ਼ਿੰਦਗੀ 'ਚ ਹਨਾ, ਹਰੇਕ ਦਾ ਸੁਪਨਾ ਹੁੰਦਾ ਵਧੀਆ ਘਰ ਪਾਈਏ। ਚਲੋ ਘਰ ਪਾ ਸਕਦੇ, ਜਦੋਂ ਆਪਾਂ ਇੱਧਰਲੇ ਸ਼ੌਂਕ ਦੇਖਣ ਲੱਗ ਜਾਈਏ ਵੀ ਲੱਖ ਦੀ ਜਾਂ 2 ਲੱਖ ਦੀ, ਕਿਉਂਕਿ ਇਹ ਪੁਰਾਣੀ ਦੀ ਵੈਲਿਊ ਪਾਈ ਹੈ ਸ਼ਾਇਦ ਲੱਖ ਰੁਪਈਆ ਹਨਾ, ਤੇ ਜੇ ਨਵੀਂ ਦੀ ਰੇਟ ਲਈਏ ਆਪਾਂ ਤਾਂ ਫਿਰ ਆਮਦਨ ਖੁੱਲੀ ਆਉਂਦੀ ਹੈ ਜੀ। ਜੇ ਆਪਾਂ ਕਹਦੇ 70-80 ਹਜ਼ਾਰ ਨਾਲ ਆਪਣਾ ਇੰਨਾ ਕੁਝ ਬਣ ਜਾਊਗਾ, ਤੇ ਆਪਾਂ ਵੀ ਲੋਨ ਤੇ ਤਾਂ ਨਹੀਂ ਘੜੀ ਲਵਾਂਗੇ ਹੁਣ ਵੀ ਲੱਖ ਰੁਪਏ ਦੀਆਂ 2 ਲੱਖ ਦੀ ਘੜੀ ਲੈਣੀ ਹੈ।
ਬੀਬੀ ਕਹਿੰਦੀ ਮੇਰੇ ਲੋਨ ਬਹੁਤ ਚੱਲਦੇ ਸੀ, ਕਹਿੰਦੇ ਜੀ ਮੇਰਾ 20 ਲੱਖ ਰੁਪਏ ਇੱਕ ਲੋਨ ਚੱਲਦਾ ਸੀ, ਮੇਰੇ ਇੱਕ ਲੋਨ ਚੱਲਦੇ ਸੀ। ਕੀ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਇੰਨੇ ਲੋਨ ਮਿਲ ਜਾਂਦੇ ਨੇ?
ਲੋਨ ਬਾਈ ਮਿਲ ਜਾਂਦੇ ਆ ਤੇ ਫਿਰ ਭਰਨੇ ਵੀ ਆਮਦਨ ਦੇ ਹਿਸਾਬ ਨਾਲ ਹੀ ਹੈ। ਜੇ ਤੁਹਾਡੀ 80,000 ਰੁਪਏ ਤਨਖਾਹ ਹੈ ਤੁਸੀਂ ਕਹਿ ਤਾ ਤੇ ਤੁਸੀਂ ਲੋਨ ਵੀ ਭਰਦੇ ਹੋ। ਮੈਂ ਕਹਿਣਾ ਸਰਕਾਰੀ ਮੁਲਾਜ਼ਮ ਹੈ ਜੀ, ਜਦੋਂ ਇੱਕ ਲੋਨ ਲੈਂਦਾ, ਕੋਈ ਹੁੰਦੇ ਆ ਮੁਲਾਜ਼ਮ ਲੈਂਦੇ ਵੀ ਕੁੜੀ ਦਾ ਵਿਆਹ ਕਰਨਾ ਸੀ, ਕੋਈ 20-30 ਲੱਖ ਦਾ ਲੈ ਲਿਆ, ਉਹਨਾਂ ਦੀ ਸਾਰੀ ਉਮਰ ਟੱਪ ਜਾਂਦੀ ਹੈ ਜੀ। ਕਿਉਂਕਿ ਹਰੇਕ ਕੋਈ ਵੀ ਆਪਦੀ ਕੁੜੀ ਦਾ ਵਿਆਹ ਕਰਦਾ, ਉਮਰ ਭਰ ਦੀ ਆਪਾਂ ਕਮਾਈ ਲਾ ਦਿੰਦੇ ਹਾਂ, ਆਪਣੇ ਕੋਲੇ 10-20 ਲੱਖ ਜਿੰਨੇ ਜੋਗਾ ਹਰੇਕ ਵੱਧ ਕੇ ਕਰਦਾ ਹੈ ਜੀ। ਤੇ ਇੰਨੇ ਲੋਨ ਭਰਨੇ ਵੀ ਹੁੰਦੇ ਆ ਜੀ। ਇਹ ਲੋਨ ਲੈ ਲਏ ਤੁਸੀਂ ਤੇ ਭਰੋਗੇ ਕਿੱਥੋਂ? 80,000 ਚ ਕੀ ਕੁਛ ਕਰੋਗੇ? ਥਾਰ ਦਾ ਤੇਲ ਵੀ ਹੈ, ਜੇ ਤੁਸੀਂ ਥਾਰ ਤੇ ਡਿਊਟੀ ਜਾਂਦੇ ਹੋ 1000 2000 ਦਾ ਤੇਲ ਹੀ ਹੈ ਉਹਦਾ।
ਇੱਕ ਚੀਜ਼ ਹੋਰ, ਕੀ ਲੱਗਦਾ ਹੁਣ ਇਹਦੇ ਵਿੱਚ ਨਾਮੀ ਸਿੰਗਰ ਵੀ ਇਨਵੋਲਵ ਹੋ ਸਕਦੇ ਨੇ?
ਹਾਂਜੀ, ਹੋ ਸਕਦੇ ਆ ਜੀ, ਵੀ ਕਿਉਂਕਿ ਅਫਸਾਨਾ ਖਾਨ ਦੇ ਭੈਣ ਦੇ ਇਹਨਾਂ ਦੇ ਘਰੋਂ ਸੀਗੇ ਮਿਲੇ ਆ, ਇਹਨਾਂ ਦੇ ਹੋਰ ਜਿਹੜੇ ਨਾਮੀ ਸਿੰਗਰ ਆ, ਕਈਆਂ ਵੀਡੀਓ ਦੇਖੀਆਂ ਆਈਆਂ ਹੋਈਆਂ। ਤਫਤੀਸ਼ ਹੋ ਸਕਦਾ ਜੀ ਉਹ ਵੀ ਅੱਗੇ ਆਉਣ, ਕੋਈ ਲਿੰਕ ਜੁੜੇ ਹੋਣ ਅੱਗੇ ਆ ਕੇ ਪਤਾ ਲੱਗੂਗਾ।
ਜੀ, ਅੱਛਾ, ਕੀ ਲੱਗਦਾ ਹੈ ਹਰ ਇੱਕ ਹੀ ਕਲਾਕਾਰ ਦੇ ਨਾਲ ਵੀਡੀਓ ਵਾਇਰਲ ਹੁੰਦੀ ਹੈ ਇਹਨਾਂ ਦੀਆਂ, ਹਰ ਇੱਕ ਕਲਾਕਾਰ ਦੇ ਨੇੜੇ ਹੀ ਕਿਉਂ ਰਹਿੰਦੇ ਨੇ, ਇਹ ਕਾਰਨ ਕੀ ਸਮਝਦੇ ਹੋ?
ਆਪਾਂ ਵੀ ਵੀਡੀਓ ਨਾਲ ਵੀ ਨਹੀਂ, ਕੋਈ ਕਲਾਕਾਰ ਕਿਤੇ ਪਬਲਿਕ 'ਚ ਵੀ ਜਾਂਦਾ, ਉੱਥੇ ਵੀਡੀਓ ਕੋਈ ਵੀ ਬਣਾ ਸਕਦੇ ਆ, ਅਗਲੇ ਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਵੀ ਇਹ ਕੌਣ ਹੈ। ਵੀਡੀਓ ਨਾਰਮਲ ਆ, ਮੂਹਰੇ ਖੜ ਕੇ ਜਾਂ ਸਟੇਜ ਤੇ ਚੜ੍ਹ ਕੇ ਜਾਂ ਆਪਾਂ ਕਿਤੇ ਬੁਲਾ ਲਿਆ, ਉਹ ਬੰਦਾ ਚੰਗਾ ਮਾੜਾ ਜੇ ਕਿਸੇ ਨੇ ਵਿਆਹ ਤੇ ਵੀ ਸੱਦ ਲਿਆ, ਉੱਥੋਂ ਕੀ ਪਤਾ ਲੱਗਦਾ, ਕੋਈ ਮਰਜ਼ੀ ਵੀਡੀਓ ਬਣਾ ਲਈ। ਪਰ ਹੋ ਸਕਦਾ ਕਈ ਨਾਲ ਲਿੰਕ ਨਿਕਲੇ ਤਾਂ ਸਾਹਮਣੇ ਆ ਜਾਂਦੇ ਆ ਜੀ। ਕਈ IPS ਅਫਸਰਾਂ ਨਾਲ ਵੀ ਕਹਿੰਦੇ ਆ, ਹੋ ਸਕਦਾ ਜੇ ਉਹ ਅੱਗੇ ਆ ਗਏ, ਕਿਉਂਕਿ ਪੰਜਾਬ ਦੇ ਲੋਕਾਂ ਦੀ ਮੰਗ ਵੀ ਹੈ ਜੀ ਇਹ। ਪਹਿਲਾਂ ਉਹਨੇ ਕਿਹਾ ਸੀ ਵੀ ਤੁਸੀਂ ਪ੍ਰਾਪਰਟੀ ਦੀ ਇਹਦੀ ਜਾਂਚ ਕਰੋ, ਤੇ ਉਹਨੂੰ ਚਲੋ ਬਲਡੋਜ਼ਰ ਦੀ ਗੱਲਾਂ ਚੱਲਦੀਆਂ ਸੀਗੀਆਂ, ਚਲੋ ਬਹੁਤ ਵਧੀਆ ਕੰਮ ਕੀਤਾ ਮੁਲਾਜ਼ਮਾਂ ਨੇ ਵੀ ਉਹਦੀ ਪ੍ਰਾਪਰਟੀ ਸੀਜ਼ ਕਰਤੀ ਹਨਾ।
ਤਾਂ ਬਈ ਜਿਵੇਂ ਹੋਰ ਵੀ ਕਈ ਜਿਹੜੇ ਤੱਥ ਸਾਹਮਣੇ ਨਿਕਲ ਕੇ ਆਉਂਦੇ ਨੇ, ਤੇ ਲੋਕ ਕਹਿੰਦੇ ਸੀ, ਲੋਕਾਂ ਦੀ ਇਹ ਮੰਗ ਸੀ ਕਿਤੇ ਨਾ ਕਿਤੇ ਬਲਡੋਜ਼ਰ ਚੱਲੇ, ਬਲਡੋਜ਼ਰ ਤਾਂ ਨਹੀਂ ਚੱਲਿਆ। ਕੀ ਲੱਗਦਾ ਲੋਕਾਂ ਨੂੰ ਇਹ ਜਿਹੜੀ ਫਰੀਜ਼ ਹੋਈ ਆ ਉਹਦੇ ਨਾਲ ਕੋਈ ਸਕੂਨ ਮਿਲ ਸਕਦਾ ਲੋਕਾਂ ਨੂੰ?
ਸਕੂਨ ਮਿਲ ਸਕਦਾ ਬਾਈ ਜੀ, ਉਹਨਾਂ ਨੂੰ ਲੋਕਾਂ ਨੂੰ ਵੀ ਇੱਕ ਵਿਸ਼ਵਾਸ ਜਾਗਦਾ ਉਹਨਾਂ ਦਾ ਵੀ ਜੇ ਯਾਰ ਆਮ ਤੇ ਕਰਦੇ ਤਾਂ ਖਾਸ ਤੇ ਵੀ ਕਰਨਗੇ, ਵੀ ਚਾਹੇ ਮੁਲਾਜ਼ਮ ਹੈ ਕੁੜੀ, ਵੀ ਸਾਰੇ ਕਾਨੂੰਨ ਦੀ ਨਜ਼ਰਾਂ 'ਚ ਤਾਂ ਇੱਕ ਹੈ, ਵੀ ਜਿਨ੍ਹਾਂ ਨੇ ਲਾਗੂ ਕਰਨਾ ਕਾਨੂੰਨ ਬਣਾਇਆ ਆਪਾਂ, ਤੇ ਵੀ ਜਾਂ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਕਾਨੂੰਨ ਨੂੰ ਸਹੀ ਪਾਲਣਾ ਕਰੀਏ। ਪੁਲਿਸ ਵਾਲਿਆਂ ਦਾ ਵੀ ਫਰਜ਼ ਬਣਦਾ ਵੀ ਚਾਹੇ ਸਾਡਾ ਕੋਈ ਮੁਲਾਜ਼ਮ ਹੀ ਹੈ, ਜੇ ਗਲਤ ਕਰਦਾ ਤਾਂ ਉਹਦੇ ਨਾਲ ਉਵੇਂ ਕਰੀਏ ਕਾਨੂੰਨ ਦੇ ਹਿਸਾਬ ਨਾਲ। ਤੇ ਉਹ ਕੀਤਾ, ਬਹੁਤ ਚੰਗੀ ਗੱਲ ਹੈ ਜੀ, ਮੁਲਾਜ਼ਮਾਂ ਨੇ ਬਹੁਤ ਵਧੀਆ ਕੰਮ ਕੀਤਾ
ਜੀ। ਬਈ ਜਿਵੇਂ ਉਹਨਾਂ ਕੰਨੀਓਂ ਇੱਕ ਆਰੋਪ ਵੀ ਲਗਾਇਆ ਗਿਆ, ਮੈਂ ਮੂਸੇਵਾਲਾ ਸਾਹਿਬ ਦੀ ਹਵੇਲੀ ਚੋਂ ਤਾਂ ਕਰਕੇ ਆਈ, ਵੈਸੇ ਸੋਸ਼ਲ ਮੀਡੀਆ ਤੇ ਨਾਮ ਨਹੀਂ ਸਾਹਮਣੇ ਆਇਆ, ਪਰ ਕਿਤੇ ਨਾ ਕਿਤੇ ਚਰਚਾ ਵੀ ਹੈ ਵੀ ਉਹਨਾਂ ਦੇ ਨਜ਼ਦੀਕੀ ਕੰਨੀਓਂ ਮੇਰੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਿਸਬਿਹੇਵ ਕੀਤਾ ਗਿਆ, ਤਾਂ ਕਰਕੇ ਮੈਂ ਉੱਥੇ ਨੌਕਰੀ ਕਰਨ ਨੂੰ ਹਟ ਗਈ।
ਹਾਂਜੀ
ਕਿਵੇਂ ਦੇਖਦੇ ਹੋ ਵੀ ਇੱਕ ਪਾਸੇ ਉਧਰੋਂ ਡਿਊਟੀ ਤੋਂ ਆਉਣਾ, ਜ਼ਮਾਨਤ ਤੇ ਆਉਣਾ, ਫਿਰ ਐਡੇ ਵੱਡੇ ਪਰਿਵਾਰ ਦੇ ਰਿਸ਼ਤੇਦਾਰਾਂ ਤੇ ਐਡੇ ਸਵਾਲ ਖੜੇ ਕਰਦੇ ਨੇ।
ਇਹ ਬਾਈ ਜੀ ਜਦੋਂ ਇਹਨਾਂ ਨਾਲ ਕੋਈ ਕਹਿੰਦੇ ਛੇੜਛਾੜ ਹੋਈ ਹੈ ਵੀ ਮੈਂ ਬਾਪੂ, ਮੈਂ ਵੀ ਸੁਣੀ interview ਬਲਕੌਰ ਸਿੰਘ ਜੀ ਨੂੰ ਵੀ ਮੈਂ ਕਿਹਾ, ਉਹਨਾਂ ਨੇ ਕਿਹਾ ਪੁੱਤ ਚੁੱਪ ਕਰ ਜਾ। ਇਹਨਾਂ ਨੇ ਉਦੋਂ ਕਰਨਾ ਸੀ, ਹੁਣ ਗੱਲਾਂ ਦਾ ਫਾਇਦਾ ਕੀ ਜੀ ਇਹ? ਤੁਸੀਂ ਅੱਜ ਸਿੰਪਥੀ ਲੈਣ ਲਈ ਜਾਂ ਕੁਝ ਕਰਦੇ ਹੋ, ਤੁਸੀਂ ਉਦੋਂ ਬੋਲਣਾ ਸੀ ਤੁਸੀਂ ਵੀ ਜਦੋਂ ਉਹਨਾਂ ਨੇ ਛੇੜਛਾੜ ਕੀਤੀ ਤੁਸੀਂ ਉਦੋਂ, ਤੁਸੀਂ ਆਪ ਮੁਲਾਜ਼ਮ ਹੈ, ਜੇ ਤੁਸੀਂ ਨਹੀਂ ਸੇਫ ਪਰ ਕੌਣ ਸੇਫ ਹੈ? ਤੁਸੀਂ ਜਾਂ ਕਹਿਤਾ ਚੁੱਪ ਕਰਕੇ ਬਹਿ ਗਏ, ਜਿਵੇਂ ਕਹਿੰਦੇ ਸਾਡੇ ਨਾਲ ਧੱਕਾ ਹੋਇਆ ਅਸੀਂ ਧੱਕਾ ਸਹਿ ਕੇ ਬਹਿ ਗਏ, ਤੁਸੀਂ ਉਦੋਂ ਬੋਲਣਾ ਸੀ, ਅੱਜ ਕੀ ਗੱਲਾਂ ਕਰਨ ਦਾ ਫਾਇਦਾ ਜੀ?
ਇਹਨਾਂ ਦੇ ਨਾਲ ਇੱਕ ਹੋਰ ਨਾਮ ਵੀ ਹੈ ਜਿਹੜਾ ਬਲਵਿੰਦਰ ਸਿੰਘ ਹੈ, ਜਿਹਨੂੰ ਉਰਫ ਸੋਨੂ, ਕੀ ਉਸ ਤੇ ਵੀ ਕਾਰਵਾਈ ਹੋ ਸਕਦੀ ਹੈ?
ਉਹ ਤੇ ਬਾਈ ਜੀ ਉਹਨਾਂ ਦੀ ਵੀ ਪ੍ਰਾਪਰਟੀ ਦੀ ਜਾਂਚ ਹੋ ਸਕਦੀ ਹੈ, ਕਿਉਂਕਿ ਜਦੋਂ ਇੱਥੇ ਲੜਾਈ ਹੋਈ ਆ, ਉਹਨਾਂ ਦੀ ਮੀਆਂ ਬੀਬੀ ਦੀ ਲੜਾਈ ਹੋਈ ਹੈ, ਉਦੋਂ ਬਾਅਦ 'ਚ ਪੁਲਿਸ ਨੇ FIR ਚ ਉਹਨੂੰ ਐਡ ਕੀਤਾ। ਹੋ ਸਕਦਾ ਉਹਦੀ ਤਫਤੀਸ਼ ਹੋ ਕੇ ਉਹਨਾਂ ਦੇ ਵੀ ਹੋ ਸਕਦੀ ਹੈ ਕਾਰਵਾਈ ਵੀ ਕਿੰਨੀ ਪ੍ਰਾਪਰਟੀ ਬਣਾਈ ਹੈ ਜੀ, ਕਿਉਂਕਿ ਨਾ ਜੁੜਦੇ ਆਏ ਉਹਨਾਂ ਨਾਲ। ਚਲੋ ਉਹਨਾਂ ਨੇ ਉਹਦੇ ਕਿਹਾ ਵੀ ਵੀ ਸਾਡਾ ਕੋਈ ਲਿੰਕ ਨਹੀਂ, ਪਰ ਉਹ ਤਰੀ ਉਹਦੀ ਇੱਕ ਪਾਸੇ ਹਮਾਇਤ ਵੀ ਕਰਦੇ ਸੀਗੇ ਵੀ ਉਹਦੀ ਘਰ ਵਾਲੀ ਨੇ ਉਹਦੇ ਨਾਲ ਹੀ ਕੀਤਾ।
ਅੱਛਾ,
ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਲਿੰਕ ਨਹੀਂ ਸਾਡਾ, ਇੱਕ ਪਾਸੇ ਉਹਦੀ ਹਮਾਇਤ ਕਰਾਈ ਜਾਂਦੇ ਹੋ ਗੱਲਾਂ 'ਚ
ਵੀ ਉਹਨਾਂ ਦੇ ਘਰੋਂ ਏਸੀ ਲਾ ਲਏ, ਇਦਾਂ ਦੀਆਂ ਗੱਲਾਂ ਹਨਾ।
ਵੀ ਤੁਸੀਂ ਕੀ ਲੈਣਾ, ਚਲੋ ਮੰਨਿਆ ਤੁਹਾਡਾ ਵੀ ਜਾਣ ਪਛਾਣ ਹੁੰਦੀ ਹੈ ਹਰੇਕ ਬੰਦੇ ਨਾਲ ਹੁੰਦੀ, ਚੰਗੇ ਮਾੜੇ ਨਾਲ ਸਾਰਿਆਂ ਨੂੰ, ਪਰ ਤੁਸੀਂ ਪੱਖ ਤਾਂ ਨਾ ਕਰੋ ਉਹਦਾ ਫਿਰ।
ਉਹ ਤਾਂ ਵੈਸੇ ਇੱਕ ਹੋਰ ਤੁਹਾਡੇ ਤੋਂ ਜਾਣੀਏ ਜਾਂ ਆਮ ਲੋਕਾਂ ਤੋਂ ਜਾਣੀਏ, ਉਹ ਤਾਂ ਇਹ ਕਹਿੰਦੇ ਆ, ਅਮਨਦੀਪ ਕੌਰ ਕਹਿੰਦੇ ਆ ਵੀ ਸਾਡਾ ਇੱਕ ਗੱਡੀ ਦਾ ਲੈਣ ਦੇਣ ਸੀ, ਗੱਡੀ ਦਾ ਲੈਣ ਦੇਣ ਹੋਣ ਦੇ ਬਾਵਜੂਦ ਇੰਨਾ ਇੱਕ ਦੂਜੇ ਬਾਰੇ ਸੋਚਣਾ, ਇਹ ਫਿਰ ਕਿੱਥੋਂ ਦੀ ਸੈਂਸ ਹੈ? ਇਹ ਕਿਉਂ ਸੋਚ ਰਹੇ ਨੇ ਉਹ?
ਉਹੀ ਤਾਂ ਕਹਿੰਦੇ ਆ ਜੀ ਬਾਈ ਜੀ, ਉਹ ਜਦੋਂ ਕਹੀ ਜਾਂਦੇ ਡਿਨਾਈ ਕਰੀ ਜਾਂਦੇ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਗੱਡੀ ਲਈ ਸੀ। ਚਲੋ ਹੋ ਸਕਦਾ ਆਪਾਂ ਨੂੰ ਕੀ ਪਤਾ ਗੱਡੀ ਲੈਣੇ ਆ ਕੋਈ ਚੰਗਾ ਮਾੜਾ, ਉਹਨਾਂ ਨੇ ਵੀ ਦੇਖਿਆ ਨਹੀਂ ਹੋਣਾ ਵੀ ਆਪਾਂ ਤਾਂ ਗੱਡੀ ਲੈਣੀ ਆ, ਪੈਸੇ ਦੇਣੇ, ਕੰਮ ਕਰਾਉਣਾ। ਤੇ ਪਰ ਇਹਨਾਂ ਨੂੰ ਲੋੜ ਹੀ ਨਹੀਂ ਜਦੋਂ ਕਹਿਣ ਦੀ ਤੁਸੀਂ ਡਿਨਾਈ ਕਰੀ ਜਾਂਦੇ ਹੋ ਵੀ ਆਪਣਾ ਬਾਹਲਾ ਲੈਣ ਦੇਣ ਕੋਈ ਨਹੀਂ ਲੈਣਾ, ਕਿਉਂਕਿ ਗੱਲਾਂ ਬਹੁਤ ਉੱਡੀਆਂ ਸੀ ਵੀ ਰਿਲੇਸ਼ਨ ਇਹਨਾਂ ਦਾ ਹਨਾ, ਹੋਰ ਚੀਜ਼ਾਂ, ਚਲੋ ਕੁੜੀ ਆਪਾਂ ਕਹਿਣਾ ਨਹੀਂ ਚਾਹੁੰਦੇ ਤੇ ਪਰ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਫਿਰ ਕਿਉਂ ਵਿੱਚ ਪੈਂਦੇ ਹੋ ਉਹਦੇ ਵੀ ਪਾਸੇ ਰੱਖੋ ਉਹ ਚੀਜ਼ ਨੂੰ, ਵੀ ਆਪਾਂ ਕੀ ਲੈਣਾ, ਅਗਲੇ ਘਰ ਦੀ ਗੱਲ ਹੈ ਵੀ ਆਪਣਾ ਗੱਡੀ ਲਈ ਹੈ ਇੱਕ, ਆਪਾਂ ਉਹਦੇ ਘਰ ਚ ਕਿਉਂ ਬੋਲਦੇ ਆ, ਏਸੀ ਲਾ ਲਿਆ ਕਰ ਲਿਆ, ਕੋਈ ਮਰਜ਼ੀ ਚੱਲੇ, ਆਪਦੀ ਪਰਸਨਲ ਮੀਆਂ ਬੀਬੀ ਜ਼ਿੰਦਗੀ ਕੋਈ ਮਰਜ਼ੀ ਕਰਨ।
ਜੀ, ਹੁਣ ਕਿੰਨੇ ਸਮੇਂ ਬਾਅਦ ਇਹ ਬਾਹਰ ਆ ਸਕਦੇ ਨੇ ਅਮਨਦੀਪ ਕੌਰ?
ਦੇਖੋ ਬਾਈ ਜੀ, ਹਜੇ ਤਾਂ ਰਿਮਾਂਡ ਤੇ ਚੱਲੀ ਜਾਂਦੇ ਆ, ਉਦੋਂ ਬਾਅਦ ਜੁਡੀਸ਼ੀਅਲ ਕਸਟਡੀ ਭੇਜੀ ਉਦੋਂ ਪਤਾ ਲੱਗਣਾ।
ਉਹ ਕੁਝ ਕੋਈ ਅੰਦਾਜ਼ੇ ਦੀ ਗੱਲ ਕਰੀਏ, ਕੋਈ ਆ ਸਕਦੇ ਆ 5-10 ਦਿਨਾਂ ਚ ਬਾਹਰ ਇਹ?
ਕੁਛ ਨਹੀਂ ਕਹਿ ਸਕਦੇ ਸੀ, ਐਂ ਨਹੀਂ ਪਤਾ ਇਦੋਂ ਬਾਅਦ ਰਿਮਾਂਡ ਹੀ ਹੋਰ ਵਧਾ ਲੈਣ।
ਬਾਈ ਕੀ ਲੱਗਦਾ ਹੁਣ ਜਿਹੜੇ ਲੋਕ ਆਮ ਕਰਕੇ ਹੋਰ ਵੀ ਜਿਹੜੇ ਲੋਕ ਆ ਉਹ ਸੇਖੀਆਂ ਮਾਰਦੇ ਆ, ਫੁਕਰੀਆਂ ਮਾਰਦੇ ਆ, ਕੀ ਲੱਗਦਾ ਹੁਣ ਉਹ ਵੀ ਘੱਟ ਮਾਰਨ ਲੱਗ ਜਾਣਗੇ ਫੁਕਰੀਆਂ ਇਸ ਚੀਜ਼ ਨੂੰ ਵੇਖ ਕੇ?
ਕਿਵੇਂ ਬਾਈ? ਕਿਹੋ ਜਿਹੇ ਲੋਕ?
ਜਿਹੜੇ ਲੋਕ ਕਹਿੰਦੇ ਅਸੀਂ ਇੰਨੀਆਂ ਮਹਿੰਗੀਆਂ ਸ਼ੌਂਕ ਰੱਖਦੇ ਆ, ਗੱਡੀਆਂ ਰੱਖਦੇ ਆ, ਮੋਬਾਈਲ ਰੱਖਦੇ ਆ, ਹੁਣ ਉਹ ਵੀ ਲੋਕ ਫੁਕਰੀਆਂ ਮਾਰਨ ਤੋਂ ਹਟ ਜਾਣਗੇ?
ਨਹੀਂ ਬਾਈ ਜੀ, ਤੁਸੀਂ ਚਲੋ ਸ਼ੌਂਕ ਰੱਖੋ, ਫੁਕਰੀਆਂ ਮਾਰਨੀਆਂ ਨਾ ਮਾਰਨੀਆਂ ਅਗਲੇ ਦੀ ਮਰਜ਼ੀ ਹੈ, ਅਗਲਾ ਘਰੋਂ ਕਿਵੇਂ ਤਕੜਾ ਮਾੜਾ ਉਹ ਦੇਖਣਾ। ਇਹ ਤਾਂ ਚਲੋ ਚਿੱਟੇ ਨਾਲ ਨਾ ਜੁੜਿਆ ਤਾਂ ਕਰਕੇ ਵਿਜੀਲੈਂਸ ਬਿਊਰੋ ਨੇ ਕਾਰਵਾਈ ਕੀਤੀ।
ਚਲੋ ਉਹਦਾ ਬਣਦਾ ਸੀ ਕਰਨਾ ਹਨਾ। ਤੇ ਉਹਦਾ ਉਹਦੇ ਹਿਸਾਬ ਨਾਲ ਹੈ ਜੀ, ਬੰਦੇ ਜੈਨੂਅਨ ਹੋਣਗੇ, ਜੇ ਦੋ ਨੰਬਰੀ ਹੋਣਗੇ, ਗਲਤ ਕੰਮ ਕਰਨਗੇ ਤਾਂ ਉਹਨਾਂ ਨਾਲ ਵੀ ਇਹੀ ਹਾਲ ਹੋਣਾ, ਇਦੋਂ ਮਾੜਾ ਹੀ ਹੋਣਾ ਸ਼ਾਇਦ।
ਸਭ ਤੋਂ ਵੱਡੀ ਗੱਲ ਹਨਾ, ਇੱਕ ਮਿਸਾਲ ਬਹੁਤ ਜਿਹੜੀ ਵਧੀਆ ਹੋਈ ਹੈ ਵੀ ਚਾਹੇ ਕੋਈ ਪੁਲਿਸ ਕਰਮਚਾਰੀ ਹੈ, ਆਹ ਜਿਹੜੀ ਕਾਰਵਾਈ ਹੈ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਚੰਗੀ ਲੱਗੀ ਹੈ।
ਪੰਜਾਬ ਦੇ ਲੋਕਾਂ ਨੂੰ ਚੰਗੀ ਲੱਗੀ ਹੈ ਜੀ। ਕਾਨੂੰਨ ਤੇ ਨਾ ਉਦੋਂ ਬੰਦੇ ਨੂੰ ਵਿਸ਼ਵਾਸ ਵੀ ਬਣਦਾ ਵੀ ਆਪਾਂ ਕਹਿ ਦਿੰਦੇ ਆ ਮਾੜੇ ਤੇ ਤਾਂ ਹਰੇਕ ਕੁਝ ਲੱਗਦਾ, ਚੰਗੇ ਤੇ ਕੁਝ ਵੀ ਨਹੀਂ ਲੱਗਦਾ। ਇਹ ਚਲੋ ਲੋਕਾਂ ਨੂੰ ਸਮਝ ਵੀ ਆਈ ਹੈ ਜੀ ਵੀ ਹੁਣ ਵੀ ਚਲੋ ਕਾਰਵਾਈ ਹੋਈ ਹੈ, ਕੱਲ ਨੂੰ ਕਿਸੇ ਤੇ ਵੀ ਹੋ ਸਕਦੀ ਹੈ। ਬਹੁਤ ਵਧੀਆ ਮੁਲਾਜ਼ਮਾਂ ਨੇ ਕੰਮ ਕੀਤਾ ਜੀ, ਉਹਨਾਂ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ ਕਿ ਨਾ ਕਿ ਆਪਾਂ ਖਿੱਚੀਏ ਫਿਰ ਮਗਰ ਨੂੰ ਵੀ ਹੁਣ ਆਹ ਰਹਿ ਗਿਆ, ਆਹ ਰਹਿ ਗਿਆ। ਬਹੁਤ ਵਧੀਆ ਕੰਮ ਕਰੀ ਜਾਂਦੇ ਆ।
ਬਈ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿੰਦੇ ਨੇ, ਬਹੁਤ ਸਾਰੇ ਲੋਕਾਂ ਦੇ ਸਵਾਲ ਵੀ ਨੇ, ਕਹਿੰਦੇ ਜਦੋਂ ਅਮਨਦੀਪ ਕੌਰ ਵਿਜੀਲੈਂਸ ਉਹਨਾਂ ਨੂੰ ਪੇਸ਼ ਕਰਦਾ ਤਾਂ ਉਹ ਹੱਸਦੇ ਨਜ਼ਰ ਆਉਂਦੇ ਨੇ।
ਹਾਂਜੀ,
ਐਦਾਂ ਲੱਗਦਾ ਜਿਵੇਂ ਉਹਨਾਂ ਨੂੰ ਕੋਈ ਫਿਕਰ ਨਹੀਂ। ਕੀ ਲੱਗਦਾ ਕੋਈ ਹੋਰ ਵੀ ਪ੍ਰਾਪਰਟੀ ਹੋ ਸਕਦੀ ਹੈ ਕਿਸੇ ਹੋਰ ਦੇ ਨਾਮ ਤੇ, ਜਿਹੜੀ ਚੀਜ਼ ਜਿਹੜੇ ਤਰੀਕੇ ਦੇ ਨਾਲ ਉਹ ਹੱਸਦੇ ਆ, ਜਿਹੜੇ ਤਰੀਕੇ ਨਾਲ ਉਹ ਖੁਸ਼ ਹੈ?
ਹੋ ਸਕਦੀ ਹੈ ਬਾਈ ਜੀ, ਉਹਦਾ ਚਲੋ ਗਾਂਹ ਤਫਤੀਸ਼ ਹੋਣੀ ਹੈ ਜਦੋਂ ਵੀ ਹਜੇ ਤਾਂ ਚਲੋ ਇਹਨਾਂ ਨੇ ਕੰਪਲੇਂਟ ਤੇ ਹੋਈ ਹੈ, ਕੇਸ ਰਜਿਸਟਰ ਹੋਇਆ ਇਹਨਾਂ ਦਾ, ਤਾਂ ਇਨਵੈਸਟੀਗੇਸ਼ਨ ਚੱਲਣੀ ਹੈ, ਬਹੁਤ ਕੁਝ ਮੂਹਰੇ ਆਉਣਾ ਜੀ।
ਜੀ,
ਉਹਦਾ ਮੂਹਰੇ ਆਈ ਜਾਣਾ, ਜਦੋਂ ਆਹ ਚੀਜ਼ਾਂ ਆ ਗਈਆਂ ਫਿਰ ਰਹਿ ਕੀ ਜਾਣਾ। ਪੁਲਿਸ ਨੂੰ ਸਭ ਪਤਾ ਹੀ ਹੁੰਦਾ ਵੀ ਕਿੱਥੇ ਕੀ ਪਿਆ।
ਜੀ, ਸ਼ੁਕਰੀਆ ਬਾਈ ਜੀ ਬਹੁਤ ਬਹੁਤ ਤਾਂ ਐਡਵੋਕੇਟ ਸਾਹਿਬ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ, ਜੁੜੇ ਰਹੋ Safar Television ਨਾਲ।
ਧੰਨਵਾਦ।
ਧੰਨਵਾਦ।